ਪੂਰਨਪੁਰ ਵਿੱਚ ਧੰਨ ਧੰਨ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਸੰਤਾਲੀਵਾਂ ਪ੍ਰਕਾਸ਼ ਦਿਹਾੜਾ ਤਿੰਨ ਮਾਰਚ ਵੀਹ ਸੌ ਚੌਵੀ ਦਿਨ ਐਤਵਾਰ ਨੂੰ। ਦੋ ਮਾਰਚ ਨੂੰ ਸਜਾਇਆ ਜਾ ਰਿਹਾ ਹੈ ਮਹਾਨ ਨਗਰ ਕੀਰਤਨ, ਸੰਗਤਾਂ ਵਿੱਚ ਭਾਰੀ ਖੁਸ਼ੀ ਤੇ ਉਤਸ਼ਾਹ। ਜਲੰਧਰ ਦੇ ਬੇਹੱਦ ਪ੍ਰਸਿੱਧ ਪਿੰਡ ਪੂਰਨਪੁਰ ਵਿੱਚ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਸੰਤਾਲੀਵਾਂ ਪ੍ਰਕਾਸ਼ ਉਤਸਵ ਸਮੂਹ ਨਗਰ ਨਿਵਾਸੀ ਸਾਧ ਸੰਗਤ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਸਬੰਧ ਵਿੱਚ ਅੱਜ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਆਰੰਭਤਾ ਹੋ ਗਈ ਹੈ। ਦੋ ਮਾਰਚ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਰਪ੍ਰਸਤੀ ਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ, ਜੋ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਦੇਰ ਸ਼ਾਮ ਨੂੰ ਗੁਰਦੁਆਰਾ ਸਾਹਿਬ ਵਿੱਚ ਆ ਕੇ ਸੰਪੰਨ ਹੋਵੇਗਾ। ਤਿੰਨ ਮਾਰਚ ਵੀਹ ਸੌ ਚੌਵੀ ਦਿਨ ਐਤਵਾਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਕੀਰਤਨ ਦਰਬਾਰ ਹੋਵੇਗਾ, ਜਿਸ ਵਿੱਚ ਰਾਗੀ ਢਾਡੀ ਕੀਰਤਨੀ ਜਥੇ ਸੰਗਤ ਨੂੰ ਗੁਰਬਾਣੀ ਕੀਰਤਨ ਨਾਲ ਨਿਹਾਲ ਕਰਨਗੇ। ਭਗਤ ਮਹਿੰਦਰਪਾਲ ਜੀ, ਸੁਖਵਿੰਦਰ ਸਿੰਘ ਪੂਰਨਪੁਰ, ਭਾਗਰਾਮ, ਸੁਰਿੰਦਰਪਾਲ ਸੰਧੂ, ਪਰਮਜੀਤ ਸਿੰਘ ਪੰਮਾ, ਅਰਜੁਨ ਸਿੰਘ, ਭਾਈ ਸਾਹਿਬ ਸਿੰਘ ਗ੍ਰੰਥੀ, ਰਾਜਾ ਲੋਈ, ਸ਼ਿੰਦਰ ਲੋਈ, ਸੇਮਾ ਲੋਈ, ਮੰਗਾ, ਅਜੇ, ਜੋਨੀ, ਸੁਖਦੇਵ ਸੈਕਟਰੀ, ਸੋਮ ਪੂਰਨਪੁਰ, ਕਾਕੂ ਬਾਲੀ, ਜਗਤਾਰ ਲੋਈ, ਅਮਰੀਕ ਬਾਲੀ, ਯੁਵਰਾਜ ਬਾਲੀ ਆਦਿ ਇਸ ਮੌਕੇ ਤੇ ਮੌਜੂਦ ਸਨ। ਨੌਜਵਾਨ ਬਿਹਤਰ ਸੇਵਾਵਾਂ ਦੇ ਰਹੇ ਹਨ ਤੇ ਬੀਬੀਆਂ ਵੀ ਸੇਵਾ ਖੂਬ ਸੇਵਾ ਦਾ ਨਿਰਵਾਹ ਕਰ ਰਹੇ ਹਨ। ਸੰਗਤ ਵਿੱਚ ਗੁਰਪੁਰਬ ਨੂੰ ਲੈ ਕੇ ਭਾਰੀ ਉਤਸ਼ਾਹ ਤੇ ਖੁਸ਼ੀ ਪਾਈ ਜਾ ਰਹੀ ਹੈ।